ਅਕੈਡਮੀ ਚੱਲ ਰਹੀ ਹੈ ਪ੍ਰੋਪਰ ਫ੍ਰੀ ਆਫ ਕਾਸਟ, ਜਿਹੜੀ ਕੀ ਹੈ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ। ਸਰ, ਇਹ ਕਦ ਤੋਂ ਸ਼ੁਰੂ ਹੋਈ?
ਇਹ ਅਸੀਂ 2007 'ਤੇ ਸ਼ੁਰੂ ਕੀਤੀ ਸੀ 10 ਬੱਚਿਆਂ ਨੂੰ ਲੈ ਕੇ। ਉਸ ਤੋਂ ਬਾਅਦ ਅਸੀਂ ਤਦ ਦੇ ਅਸੀਂ ਫ੍ਰੀ ਟ੍ਰੇਨਿੰਗ ਕਰਾ ਰਹੇ ਹਾਂ। ਮੈਂ ਆਪਣੇ ਬਿਜ਼ਨਸ ਦੇ ਰਿਸੋਰਸਿਸ ਤੋਂ ਤੇ ਸਾਡੇ ਅਨੁਪਮ ਕੁਮਾਰੀਆ ਨੇ, ਅਸੀਂ ਦੋਨੋਂ ਮਿਲ ਕੇ ਹੀ ਚਲਾ ਰਹੇ ਸੀ। ਆਪਣੇ ਰਿਸੋਰਸਿਸ ਤੋਂ ਪੈਸੇ ਇਕੱਠੇ ਕਰਨੇ ਆ ਯਾਰਾਂ ਦੋਸਤਾਂ ਤੋਂ, ਔਰ ਖੁਦ ਵੀ ਜੋ ਕਮੀ ਪੇਸ਼ੀ ਹੋ ਜਾਂਦੀ ਹੈ, ਅਸੀਂ ਖੁਦ ਆਪਣੇ ਪਾਕਟ ਤੋਂ ਪੇ ਕਰਨੇ ਆ। ਨਾ ਅਸੀਂ ਪੇਰੈਂਟਸ ਕੋਲ ਕਦੀ 1 ਰੁਪਿਆ ਇੱਧਰ ਲਿਆ, ਨਾ ਕਦੀ ਅਸੀਂ ਇੱਧਰ ਬੱਚਿਆਂ ਕੋਲੋਂ ਲਿਆ ਰੁਪਇਆ। ਅਕੈਡਮੀ ਪੰਜਾਬ ਲੈਵਲ ਤੇ ਸਾਡੇ ਬੱਚੇ ਪਰਫਾਰਮ ਕਰ ਰਹੇ ਸੀ। ਜੈਰੀ ਚੋਪੜਾ ਉਹਦਾ ਹਸਬੈਂਡ ਹੈ, ਉਹ ਵੀ ਕਾਮਨਵੈਲਥ ਗੋਲਡ ਮੈਡਲਿਸਟ ਹੈ। ਤੇ ਇਹ 2022 ਤੋਂ ਇਹ ਉਧਰੋਂ ਪਹਿਲੋਂ ਇੰਡੀਅਨ ਟੀਮ ਦੀ ਕੋਚ ਸੀ, ਜਦ ਉਧਰੋਂ ਫ੍ਰੀ ਹੋਈ ਤੇ ਹੁਣ ਇੱਧਰ ਫ੍ਰੀ ਟ੍ਰੇਨਿੰਗ ਕਰਾ ਰਹੀ ਹੈ। ਕੋਈ ਚਾਰਜਿਸ ਇਹ ਅਕੈਡਮੀ ਨੂੰ ਕੋਲ ਚਾਰਜ ਨਹੀਂ ਕਰਦੇ। ਇੱਕ ਜੂਨੀਅਰ ਕੋਚ ਹੈ ਸਾਡਾ ਸੋਨੂ ਯਾਦਵ, ਉਹਨੂੰ ਵੀ ਅਕੈਡਮੀ ਜਿਹੜੀ ਹੈ ਆਪਣੇ ਪਾਕਟ ਤੋਂ ਪੇ ਕਰਦੀ ਹੈ। ਪੇਰੈਂਟਸ ਕੋਲੋਂ ਕੋਈ 1 ਰੁਪਿਆ ਵੀ ਨਹੀਂ ਲਿੱਤਾ ਜਾਂਦਾ।
ਤਾਂ ਹੁਣ ਸਾਡੇ ਨਾਲ ਮਹਿੰਦਰ ਕੁਮਾਰ ਚੋਪੜਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਜੋ ਕਿ ਚੇਅਰਮੈਨ ਨੇ ਯਾਰਨੈਕਸ ਇੰਡਸਟਰੀਜ਼ ਦੇ ਤੇ ludhiana ਬੈਡਮਿੰਟਨ ਅਕੈਡਮੀ ਦੇ ਜੋ ਕਿ ਪ੍ਰੈਜ਼ੀਡੈਂਟ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਮੈਨੂੰ ਦੱਸੋ, ਜਿਹੜੀ ਇੱਕ ਅਕੈਡਮੀ ਚੱਲ ਰਹੀ ਹੈ ਪ੍ਰੋਪਰ ਫ੍ਰੀ ਆਫ ਕਾਸਟ, ਜਿਹੜੀ ਕੀ ਹੈ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ, ਸਰ ਇਹ ਕਦ ਤੋਂ ਸ਼ੁਰੂ ਹੋਈ ਹੈ?
ਇਹ ਅਸੀਂ 2007 'ਤੇ ਸ਼ੁਰੂ ਕੀਤੀ ਸੀ 10 ਬੱਚਿਆਂ ਨੂੰ ਲੈ ਕੇ। ਉਸ ਤੋਂ ਬਾਅਦ ਅਸੀਂ ਤਦ ਦੇ ਅਸੀਂ ਫ੍ਰੀ ਟ੍ਰੇਨਿੰਗ ਕਰਾ ਰਹੇ ਹਾਂ। ਮੈਂ ਆਪਣੇ ਬਿਜ਼ਨਸ ਦੇ ਰਿਸੋਰਸਿਸ ਤੋਂ ਤੇ ਸਾਡੇ ਅਨੁਪਮ ਕੁਮਾਰੀਆ ਨੇ, ਇੱਧਰ ਦੇ ਸੈਕਟਰੀ ਨੇ, ਉਹ ਖੁਦ ਨੈਸ਼ਨਲ ਖੇਲਣ ਗਏ ਹੋਏ ਨੇ ਹੁਣ ਗੋਆ। ਅਸੀਂ ਦੋਨੋਂ ਮਿਲ ਕੇ ਹੀ ਚਲਾ ਰਹੇ ਸੀ। ਆਪਣੇ ਰਿਸੋਰਸਿਸ ਤੋਂ ਪੈਸੇ ਇਕੱਠੇ ਕਰਨੇ ਆ ਯਾਰਾਂ ਦੋਸਤਾਂ ਤੋਂ, ਔਰ ਖੁਦ ਵੀ ਜੋ ਕਮੀ ਪੇਸ਼ੀ ਹੋ ਜਾਂਦੀ ਹੈ, ਅਸੀਂ ਖੁਦ ਆਪਣੇ ਪਾਕਟ ਤੋਂ ਪੇ ਕਰਨੇ ਆ। ਨਾ ਅਸੀਂ ਪੇਰੈਂਟਸ ਕੋਲ ਕਦੀ 1 ਰੁਪਿਆ ਇੱਧਰ ਲਿਆ, ਨਾ ਕਦੀ ਅਸੀਂ ਇੱਧਰ ਬੱਚਿਆਂ ਕੋਲੋਂ ਲਿਆ ਰੁਪਇਆ। ਤੇ ਹੁਣ ਇਹ 2000 ਤਦ ਅਕੈਡਮੀ ਪੰਜਾਬ ਲੈਵਲ ਤੇ ਸਾਡੇ ਬੱਚੇ ਪਰਫਾਰਮ ਕਰ ਰਹੇ ਸੀ। ਹੁਣ 2022 ਤੋਂ ਪ੍ਰਦੰਨਿਆ ਗਦਰੇ, ਉਹ ਜੋ ਇੰਟਰਨੈਸ਼ਨਲ ਪਲੇਅਰ ਸੀ, ਔਰ ਜੈਰੀ ਚੋਪੜਾ ਉਹਦਾ ਹਸਬੈਂਡ ਹੈ, ਉਹ ਵੀ ਕਾਮਨਵੈਲਥ ਗੋਲਡ ਮੈਡਲਿਸਟ ਹੈ। ਤੇ ਇਹ 2022 ਤੋਂ ਇਹ ਉਧਰੋਂ ਪਹਿਲੋਂ ਇੰਡੀਅਨ ਟੀਮ ਦੀ ਕੋਚ ਸੀ, ਜਦ ਉਧਰੋਂ ਫ੍ਰੀ ਹੋਈ ਤੇ ਹੁਣ ਇੱਧਰ ਫ੍ਰੀ ਟ੍ਰੇਨਿੰਗ ਕਰਾ ਰਹੀ ਹੈ। ਕੋਈ ਚਾਰਜਿਸ ਇਹ ਅਕੈਡਮੀ ਨੂੰ ਕੋਲ ਚਾਰਜ ਨਹੀਂ ਕਰਦੇ। ਇੱਕ ਜੂਨੀਅਰ ਕੋਚ ਹੈ ਸਾਡਾ ਸੋਨੂ ਯਾਦਵ, ਉਹਨੂੰ ਵੀ ਅਕੈਡਮੀ ਜਿਹੜੀ ਹੈ ਆਪਣੇ ਪਾਕਟ ਤੋਂ ਪੇ ਕਰਦੀ ਹੈ। ਪੇਰੈਂਟਸ ਕੋਲੋਂ ਕੋਈ 1 ਰੁਪਿਆ ਵੀ ਨਹੀਂ ਲਿੱਤਾ ਜਾਂਦਾ।
ਸਰ, ਜਿੱਥੇ ਬਾਕੀ ਅਕੈਡਮੀ ਜੋ ਲੁਧਿਆਣੇ ਦੇ ਵਿੱਚ ਪ੍ਰੈਜ਼ੈਂਟ ਹੈ, ਉਹ ਕਿੱਥੇ 15 ਤੋਂ 20 ਹਜ਼ਾਰ ਰੁਪਏ ਜਿਹੜਾ ਕੀ ਹੈ ਪਰ ਸਟੂਡੈਂਟ ਜਿਹੜੇ ਕਿ ਟ੍ਰੇਨਿੰਗ ਫੀਸ ਲੈਂਦੀ ਹੈ, ਤੇ ਆਪਾਂ ਇੱਥੇ ਸਿਰਫ ਫ੍ਰੀ ਆਫ ਕੋਸਟ ਜਿਹੜਾ ਕੀ ਹੈ ਟ੍ਰੇਨਿੰਗ ਦੇ ਰਹੇ ਹਾਂ। ਸਰ, ਕਿਵੇਂ ਮਤਲਬ ਇਹ ਆਈਡੀਆ ਤੁਹਾਡੇ ਮਾਈਂਡ ਦੇ ਵਿੱਚ ਆਇਆ ਕਿ ਆਪਾਂ ਇਹ ਚੀਜ਼ ਸਟੈਪ ਚੱਕਿਆ ਜਾਵੇ?
ਸਟੈਪ ਇਸ ਤਰ੍ਹਾਂ ਹੈ ਜੀ, ਮੇਰਾ ਆਪਣਾ ਬੇਟਾ ਪਹਿਲੋਂ ਇੱਧਰ ਖੇਲਦਾ ਸੀ ਤੇ ਟੋਟਲ ਨੈਗਲੈਕਟ ਸੀ ਇੱਧਰ। ਮੈਂ ਉਹਨੂੰ ਭੇਜਿਆ ਹੈਦਰਾਬਾਦ, ਜਾਂ ਫਿਰ ਉਹ ਨੈਸ਼ਨਲ ਟੀਮ ਵਿੱਚ ਆ ਗਿਆ। ਉਹ 2007 ਵਿੱਚ ਪਹਿਲਾ ਇੰਟਰਨੈਸ਼ਨਲ ਮੈਚ ਖੇਲਿਆ। ਬਹੁਤ ਤਕਲੀਫ ਦੇ ਸੀ ਸਾਡੇ ਵਾਸਤੇ ਇੱਕ 10 ਸਾਲ ਦੇ ਬੱਚੇ ਨੂੰ ਬਾਹਰ ਭੇਜਣਾ ਤੇ ਪਰ ਲੱਕੀਲੀ ਉਹ ਗੋਪੀ ਚੰਦ ਅਕੈਡਮੀ ਚ ਅਲਟੀਮੇਟਲੀ ਪਹੁੰਚ ਗਿਆ। ਉਧਰ ਸਾਨੂੰ ਫਿਰ ਉਧਰ ਬਹੁਤ ਹੀ ਅੱਛੀ ਟਰੀਟਮੈਂਟ ਸੀ, ਸਭ ਕੁਝ ਅੰਦਰ ਸੀ। ਅਦਰਵਾਈਜ਼ ਸਾਨੂੰ ਕਦੇ ਬੰਬੇ ਜਾ ਰਹੇ ਹਾਂ, ਕਦੇ ਕਿੱਥੇ ਜਾ ਰਹੇ ਹਾਂ। ਉਹੀਓ ਸਾਨੂੰ ਆਈਡੀਆ ਆਇਆ ਕਿ ਇੰਨੀ ਦੂਰ ਦੂਰ ਸਾਡੇ ਬੱਚੇ ਜਾ ਕੇ ਖੇਲਦੇ ਨੇ ਔਰ ਐਕਸਪੈਂਸ ਵੀ ਹੁੰਦਾ ਹੈ ਔਰ ਪੇਰੈਂਟਸ ਵਾਸਤੇ ਨਾਈਟਮੇਅਰ ਹੈ। ਕਦੀ ਬੱਚਾ ਬਿਮਾਰ ਹੋ ਗਿਆ, ਕੁਝ ਹੋ ਗਿਆ, ਤੁਸੀਂ ਪਹੁੰਚ ਨਹੀਂ ਸਕਦੇ ਉੱਥੇ ਟਾਈਮ ਤੇ। ਦਿਸ ਵਾਸ ਦਾ ਮੇਨ ਸਾਡਾ ਏਮ ਸੀ ਕਿ ਜਿਹੜੇ ਲੋਕ ਇੱਧਰ ਪੇਰੈਂਟਸ ਬਹੁਤ ਇੰਟਰਸਟਿਡ ਨੇ। ਸਾਨੂੰ ਪਹਿਲਾਂ ਇੱਥੇ ਦੱਸਿਆ ਜਾਂਦਾ ਸੀ, ਕੋਚਿਸ ਦੱਸਦੇ ਸੀ ਕਿ ਪੇਰੈਂਟਸ ਇੰਟਰਸਟਿਡ ਨਹੀਂ ਹੈ, ਇਹ ਇੰਟਰਸਟਿਡ ਨਹੀਂ ਹੈ, ਵਿੱਚ ਛੋੜ ਦਿੰਦੇ ਨੇ। ਪਰ ਇਹ ਕੋਇਨਸੀਡੈਂਸ ਨਹੀਂ ਹੈ, ਮੇਰੇ ਬੇਟੇ ਦੇ ਬਾਅਦ ਮੈਂ ਤਾਂ ਧਰੁਵ ਕਪਿਲਾ ਹੈ, ਉਹਨੂੰ ਮੈਂ ਛੋੜ ਕੇ ਆਇਆ ਸੀ ਗੋਪੀ ਚੰਦ ਅਕੈਡਮੀ 'ਚ, ਉਹ ਵੀ ਇੰਟਰਨੈਸ਼ਨਲ ਹੋ ਗਿਆ। ਤੇ ਇਹੀਓ ਰੀਜ਼ਨ ਸੀ ਕਿ ਅਸੀਂ ਕਿਹਾ ਕਿ ਇੱਧਰ ਹੀ ਅਸੀਂ ਇੰਨੀ ਅੱਛੀ ਟ੍ਰੇਨਿੰਗ ਕਰ ਦਈਏ ਔਰ ਅਸੀਂ ਸਰਕਾਰ ਦੇ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਹਾਲ ਦਿੱਤਾ ਹੋਇਆ ਔਰ ਅਸੀਂ ਇਹ ਹਾਲ ਨੂੰ ਖੁਦ ਹੀ ਮੈਨੇਜ ਕਰ ਰਹੇ ਹਾਂ, ਇਹਦੀ ਮੇਨਟੇਨੈਂਸ ਵੀ ਮੈਨੇਜ ਕਰ ਰਹੇ ਹਾਂ। ਜਿਹੜੀ ਲਾਈਟਸ ਲੱਗੀਆਂ ਨੇ, ਇਹ ਸਭ ਮੇਰੀ ਫੈਕਟਰੀ ਤੋਂ ਬਣ ਕੇ ਆਈਆਂ ਨੇ। ਬਾਕੀ ਸਮਾਰਟ ਸਿਟੀ ਵਿੱਚ ਸਰਕਾਰ ਨੇ ਸਾਨੂੰ ਬਹੁਤ ਹੈਲਪ ਕੀਤੀ ਹੈ। ਪੂਰਾ ਸਟੇਡੀਅਮ ਜਿਹੜਾ ਸਮਾਰਟ ਸਿਟੀ 'ਚ ਬਣਿਆ।
ਸਰ, ਇੱਥੇ ਦੇਖ ਸਕਦਾ ਮੈਂ ਕਾਫੀ ਮੀਨਸ ਬੱਚੇ ਜਿਹੜੇ ਖੇਡ ਰਹੇ ਨੇ, ਜਿਹੜੇ ਹਾਲਾਂਕਿ ਬਹੁਤ ਛੋਟੀ ਉਮਰ ਦੇ ਨੇ, ਪਰ ਉਹਨਾਂ ਦੇ ਵਿੱਚ ਜਿਹੜਾ ਜਜ਼ਬਾ ਹੈ ਖੇਡਣ ਦਾ, ਜੋ ਉਹਨਾਂ ਵਿੱਚ ਲਗਨ ਹੈ ਕਿ ਕੰਟੀਨਿਊ ਜਿਹੜੇ ਖੇਡ ਰਹੇ ਨੇ, ਕਿਉਂਕਿ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਪਹਿਲਾਂ ਕੋਚਿਸ ਦੱਸਦੇ ਸੀਗੇ ਕਿ ਉਹ ਬੱਚੇ ਵਿੱਚੇ ਛੱਡ ਜਾਂਦੇ ਨੇ, ਪਰ ਇਹਨਾਂ ਦੀ ਲਗਨ ਦੇਖ ਕੇ ਲੱਗਦਾ ਨਹੀਂ ਕਿ ਇਹ ਵਿੱਚ ਛੱਡਦੇ ਹੋਣਗੇ।
ਅੱਜ ਦੀ ਡੇਟ 'ਚ ਸਾਡੀ ਪ੍ਰੋਬਲਮ ਹੈ ਵੇ ਕਿ ਬਹੁਤ ਸਾਰੇ ਬੱਚੇ ਆ ਰਹੇ ਨੇ ਇੱਧਰ ਖੇਲਣ ਵਾਸਤੇ, ਪਰ ਇੱਕ ਲਿਮਿਟਿਡ ਬੱਚਿਆਂ ਨੂੰ ਹੀ ਅਗਰ ਜਸਟੀਫਾਈ ਕਰਨੀ ਹੈ ਟ੍ਰੇਨਿੰਗ ਤੇ ਲਿਮਿਟਿਡ ਬੱਚਿਆਂ ਨੂੰ ਹੀ ਕਰਾ ਸਕਦੇ ਹਾਂ। ਹੁਣ ਜਿਸ ਤਰ੍ਹਾਂ ਪ੍ਰਦਨਿਆ, ਇਹਨੇ 13 14 ਬੱਚੇ ਅਡਾਪਟ ਕੀਤੇ ਹੋਏ ਨੇ। ਫਿਰ ਸੋਨੂ ਜਿਹੜਾ ਦੂਸਰਾ ਕੋਚ ਹੈ, ਉਹ ਨੀਚੋਂ ਪਲੇਅਰ ਕੱਢਦਾ ਹੈ, ਫਿਰ ਸੀਨੀਅਰ ਜਦੋਂ ਥੋੜ੍ਹਾ ਜਿਹਾ ਅੱਛਾ ਖੇਲਣਾ ਸ਼ੁਰੂ ਕਰ ਦਿੰਦੇ ਨੇ, ਫਿਰ ਉਹ ਸੀਨੀਅਰ ਕੋਚ ਕੋਲ ਆ ਜਾਂਦੇ ਨੇ। ਤੇ ਜਜ਼ਬਾ ਪੇਰੈਂਟਸ ਦਾ ਬਹੁਤ ਜ਼ਿਆਦਾ। ਤੁਸੀਂ ਇੱਧਰ ਦੇਖੋਗੇ ਕਿ ਪੇਰੈਂਟਸ 46 ਡਿਗਰੀ ਟੈਂਪਰੇਚਰ ਵਿੱਚ ਵੀ ਸਾਹਮਣੇ ਬੈਠੇ ਹੁੰਦੇ ਨੇ ਔਰ ਸਾਰੇ ਐਫਲੂਐਂਟ ਪੇਰੈਂਟ ਨੇ। ਇਹ ਨਹੀਂ ਕਿ ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਬਿਜ਼ਨਸਮੈਨ ਹੈ, but they are giving full time. Mainly ਉਹਨਾਂ ਦੀ ਮਦਰਸ ਵੀ ਇੱਥੇ ਹੁੰਦੀਆਂ ਨੇ, ਸਭ ਹੁੰਦਾ ਤੇ ਲੋਕ ਬਹੁਤ ਜ਼ਿਆਦਾ ਇੰਟਰਸਟਿਡ ਨੇ, ਬਹੁਤ ਜ਼ਿਆਦਾ ਪਪੂਲਰ ਵੀ ਹੋ ਗਈ ਹੁਣ ਗੇਮ। ਪਲੱਸ ਸਰਕਾਰ ਦੀ ਵੀ ਸਪੋਰਟ ਬਹੁਤ ਹੈ ਸਾਨੂੰ। ਸਭ ਤੋਂ ਵੱਡੀ ਸਪੋਰਟ ਹੈ ਕਿ ਸਾਨੂੰ ਇਹ ਹਾਲ ਸਾਡੇ ਕੋਲ ਹੈ, ਇਹਦੇ ਚਾਰਜਿਸ ਨਹੀਂ ਨੇ। ਅਦਰਵਾਈਜ਼ ਇੱਥੇ ਜਿਹੜੀ ਅਕੈਡਮੀਜ਼ ਮਸ਼ਰੂਮ ਕਰ ਰਹੀਆਂ ਨੇ, ਉਹਨਾਂ ਕੋਲ ਕੋਈ ਬਹੁਤ ਅੱਛਾ ਇਨਫਰਾਸਟ੍ਰਕਚਰ ਨਹੀਂ ਹੈ, ਕੋਈ ਪ੍ਰੋਫੈਸ਼ਨਲ ਕੋਚ ਨਹੀਂ ਨੇ। ਉਸ ਤੋਂ ਬਾਅਦ ਵੀ ਉਹ 10-10, 15-15 ਹਜ਼ਾਰ ਲੈ ਕੇ ਬੱਚਿਆਂ ਨੂੰ ਤੰਗ ਕਰਦੇ ਨੇ, ਬੱਚਿਆਂ ਨੂੰ ਫਲੀਸ ਕਰਦੇ ਨੇ ਔਰ but we are very happy ਕਿ ਸਾਡੇ ਕੋਲ ਇਹ ਹਾਲ ਹੈ ਤੇ ਅਸੀਂ ਇਹ ਕੰਮ ਕਰ ਸਕਦੇ ਹਾਂ, ਕਿਉਂਕਿ ਇਹ ਕਾਰਪੋਰੇਸ਼ਨ ਦਾ ਹਾਲ ਹੈ, ਇਸ ਕਰਕੇ ਅਸੀਂ ਇੱਧਰ ਕਦੀ ਕਿਸੇ ਨੂੰ ਚਾਰਜ ਨਹੀਂ ਕੀਤਾ।
ਤੇ ਸਰ, ਇੱਕ ਸਾਨੂੰ ਪਤਾ ਲੱਗਿਆ ਸੀਗਾ ਕਿ ਇੱਥੇ ਤੁਸੀਂ ਬੱਚੇ ਵੀ ਅਡੋਪਟ ਕੀਤੇ ਹੋਏ ਨੇ, ਜਿਨ੍ਹਾਂ ਦਾ ਸਾਰਾ ਖਰਚਾ ਤੁਸੀਂ ਆਪ ਆਪਣੀ ਪਾਕਟ 'ਚੋਂ ਪੇ ਕਰ ਰਹੇ ਹੋ, ਮੀਨਸ ਉਹਨਾਂ ਦੇ ਸ਼ੂਜ਼ ਤੋਂ ਲੈ ਕੇ ਜਰਸੀ ਤੱਕ ਸਾਰਾ ਕੁਝ। ਤਾਂ ਸਰ, ਕਿਵੇਂ ਮਤਲਬ ਤੁਸੀਂ ਇਸ ਤਰੀਕੇ ਨਾਲ ਜਿਹੜੀ ਸੇਵਾ ਨਿਭਾ ਰਹੇ ਹੋ, ਸੇਵਾ ਹੀ ਕਹਿ ਸਕਦੇ ਹਾਂ ਆਪਾਂ ਇਹਨੂੰ ਬਿਲਕੁਲ, ਕਿ ਕਿਸੇ ਬੱਚੇ ਦਾ ਭਵਿੱਖ ਸਵਾਰਨਾ?
God had been very kind to me. ਮੇਰੀ ਆਪਣੀ ਇੰਡਸਟਰੀ ਹੈ, ਅਸੀਂ ਅਫੋਰਡ ਕਰ ਸਕਦੇ ਹਾਂ। ਮੈਂ ਸੋਚਣਾ ਮੰਦਰਾਂ ਵਿੱਚ, ਗੁਰਦੁਆਰਿਆਂ 'ਚ ਜਾ ਕੇ ਦਾਨ ਦੇਣ ਤੋਂ ਅੱਛਾ ਕਿ ਅਸੀਂ ਕੋਈ ਅਗਰ ਸਾਡੇ ਲਾਈਫ ਟਾਈਮ ਵਿੱਚ ਇੱਕ ਬੱਚਾ ਵੀ ਨਿਕਲ ਆਏ ਤੇ ਸਾਡੀ ਜ਼ਿੰਦਗੀ ਸਫਲ ਜਾਏਗੀ। ਹਰ ਬੱਚਾ ਇੰਟਰਨੈਸ਼ਨਲ ਪਲੇਅਰ ਨਹੀਂ ਬਣ ਸਕਦਾ, but I am very lucky. ਮੈਂ ਧਰੁਵ ਕਪਿਲਾ ਨੂੰ ਛੋੜ ਕੇ ਆਇਆ ਸੀ ਹੈਦਰਾਬਾਦ, ਤੇ ਉਹ ਇਸ ਟਾਈਮ ਇੰਡੀਆ ਦਾ ਟੌਪ ਪਲੇਅਰ ਹੈ ਔਰ ਉਹ ਪ੍ਰੋਸਪੈਕਟ ਹੈ ਕਿ ਉਹਨੂੰ ਓਲੰਪਿਕ ਵਿੱਚ ਮੈਡਲ ਵੀ ਆ ਸਕਦਾ।
ਤੇ ਸਰ, ਅੱਜ ਦੀ ਯੰਗ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਜਿਹੜੀ ਮੀਨਸ ਇੱਕ ਪਾਥ ਤੋਂ ਪਰਾਂ ਹਟ ਕੇ ਕਿਸੇ ਗਲਤ ਟਰੈਕ 'ਤੇ ਜਾ ਰਹੀ ਹੈ, ਕਿ ਉਹਨਾਂ ਨੂੰ ਬੈਕ ਟੂ ਟਰੈਕ ਲੈ ਕੇ ਆਉਣ ਵਾਸਤੇ ਕੀ ਕਹਿਣਾ ਚਾਹੋਗੇ ਜੀ?
ਇਹਦੇ ਸਭ ਤੋਂ ਅੱਛੀ ਗੱਲ ਹੈ ਕਿ ਜਿੰਨੇ ਵੀ ਬੱਚੇ ਤੁਸੀਂ ਦੇਖ ਰਹੇ ਹੋ, ਖੇਲ ਰਹੇ ਹੋ, ਤੁਸੀਂ ਇਹਨਾਂ ਦੇ ਪੇਰੈਂਟਸ ਨੂੰ ਪੁੱਛੋ, ਇਹ ਇੱਧਰੋਂ ਇੰਨਾ ਟਾਇਰ ਹੋ ਕੇ ਜਾਂਦੇ ਨੇ ਔਰ ਇੰਨੇ ਮੋਟੀਵੇਟਿਡ ਹੋ ਕੇ ਜਾਂਦੇ ਨੇ। ਅਗਰ ਇਹਨਾਂ ਦੇ ਕੋਚ ਨੇ ਇਹਨਾਂ ਨੂੰ ਕਹਿ ਦਿੱਤਾ, ਇਹ ਪੇਰੈਂਟਸ ਹੀ ਹੋ ਸਕਦਾ ਗੱਲ ਨਾ ਮੰਨਦੇ ਹੋਣ ਕਿ ਤੁਸੀਂ ਟੀਵੀ ਨਹੀਂ ਦੇਖਣਾ, ਇਹਨਾਂ ਕੋਲ ਟਾਈਮ ਹੀ ਨਹੀਂ, ਬਿਲਕੁਲ ਹੀ ਟਾਈਮ ਨਹੀਂ ਹੈ। ਔਰ ਇਹ ਪੜ੍ਹਾਈ ਵਿੱਚ ਵੀ ਐਕਸਲ ਕਰ ਰਹੇ ਨੇ, ਫੋਕਸ ਬਹੁਤ ਅੱਛਾ ਹੈ ਇਹਨਾਂ ਦਾ। ਔਰ ਸਪੋਰਟਸ ਵਿੱਚ ਹਰ ਬੱਚੇ ਨੂੰ ਕੋਈ ਨਾ ਕੋਈ ਸਪੋਰਟਸ ਅਡੋਪਟ ਕਰਨਾ ਚਾਹੀਦਾ, so that they are away from drugs, they are away from TV, mobile, ਜੋ ਅੱਜ ਦੀ ਡੇਟ ਵਿੱਚ ਐਡਵਾਂਟੇਜਸ ਤੇ ਹੈ ਨੇ ਟੈਕਨੋਲੋਜੀ ਦੇ, ਪਰ ਓਨਾ ਨੁਕਸਾਨ ਵੀ ਟੈਕਨੋਲੋਜੀ ਕਈ ਵਾਰੀ ਪਹੁੰਚਾਉਂਦੀ ਹੈ। ਅਸੀਂ ਵੀ are very happy ਹੈ, ਜਿੰਨੇ ਵੀ ਬੱਚੇ ਤੁਸੀਂ ਦੇਖ ਰਹੇ ਹੋ ਇੱਥੇ, ਇਹ ਸਾਰੇ ਹੀ ਅੱਛਾ ਪਲੇਅਰ ਬਣਨਾ ਚਾਹੁੰਦੇ ਨੇ।